ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇੰਦਰਜੀਤ ਸਿੰਘ, ਪਿੰਡ ਜਗਦੇਵ ਕਲਾਂ। ਬ੍ਰਹਮ ਗਿਆਨੀ ਬਾਬਾ ਬੂੜ ਸਿੰਘ ਜੀ ਸੜਕਾਂ ਵਾਲੇ, ਜਿਹੜੇ ਬਹੁਤ ਤਪਸਵੀ ਤੇ ਸੇਵਾ ਦੇ ਪੁੰਜ ਹੋਏ, ਜਿਨ੍ਹਾਂ ਨੇ ਮਹਾਨ ਸੇਵਾ ਕੀਤੀ ਆ ਸਾਰੀ ਉਮਰ ਸੜਕਾਂ ਬਣਾਉਣ ਦੀ, ਉਹਨਾਂ ਦਾ ਜਿਹੜਾ ਚੋਲਾ ਉਹਨਾਂ ਨੇ ਉੱਨੀ ਸੌ ਅੱਸੀ ਦੇ ਵਿੱਚ ਛੱਡਿਆ ਸੀ, ਉਹਨਾਂ ਦੀ ਇਹ ਤਰਤਾਲਵੀਂ ਬਰਸੀ ਅਸੀਂ ਸਮੂਹ ਨਗਰ ਨਿਵਾਸੀ ਪਿੰਡ ਜਗਦੇਵ ਕਲਾਂ, ਸਾਧ ਸੰਗਤ, ਸਾਡੇ ਬਾਹਰ ਵਿਦੇਸ਼ਾਂ ਰਹਿੰਦੇ ਵੀਰ, ਇਲਾਕੇ ਦੀ ਸੰਗਤਾਂ, ਬਾਬਾ ਜੀ ਦਾ ਪਰਿਵਾਰ ਬੜੀ ਸ਼ਰਧਾ ਭਾਵਨਾ ਨਾਲ ਮਨਾ ਰਹੇ ਹਾਂ।
ਕਿੰਨੀ ਤਰੀਕ ਨੂੰ?
ਇਹ ਅੱਠ ਅਪ੍ਰੈਲ ਨੂੰ ਚੇਤ ਦੀ ਮੱਸਿਆ ਤੇ ਜਿਹੜੀ ਸਾਡੀ ਉਹ ਬਰਸੀ ਜਿਹੜੀ ਉਹ ਨਿਸ਼ਚਿਤ ਕੀਤੀ ਸਾਰੇ ਮੋਹਤਬਰਾਂ ਨੇ, ਕਿਉਂਕਿ ਜਿਹੜੇ ਸਾਡੇ ਇੱਥੇ ਗੁਰਕਾ ਬਾਗ ਗੁਰਦੁਆਰਾ, ਉੱਥੇ ਚੇਤ ਦੀ ਮੱਸਿਆ ਲੱਗਦੀ ਵੱਡੀ, ਤੇ ਫਿਰ ਉਸ ਤੋਂ ਬਾਅਦ ਅਸੀਂ ਚੇਤ ਦੇ ਮਹੀਨੇ 'ਚ ਹੀ ਇਹ ਬਰਸੀ ਜਿਹੜੀ ਹੈ ਮਨਾਉਣੇ ਹਰ ਸਾਲ। ਸੱਤ ਅਪ੍ਰੈਲ ਨੂੰ ਰਾਤ ਜਿਹੜੇ ਉਹ ਭਾਰੀ ਦੀਵਾਨ ਸਜਣਗੇ, ਜਿਨ੍ਹਾਂ ਵਿੱਚ ਭਾਈ ਕੁਲਵਿੰਦਰ ਸਿੰਘ ਹਜ਼ੂਰੀ ਰਾਗੀ ਅੰਮ੍ਰਿਤਸਰ ਦਰਬਾਰ ਸਾਹਿਬ ਤੇ ਆਪਣੇ ਦਲਜੀਤ ਸਿੰਘ ਜੀ ਵਿਛੋਆ ਢਾਡੀ ਜਥਾ ਤੇ ਵਿਛੋਆ ਅ, ਤੇੜੀ ਸਾਹਿਬ ਅ, ਕਵੀਸ਼ਰੀ ਜਥਾ, ਭਾਈ ਬਲਕਾਰ ਸਿੰਘ ਕਥਾਵਾਚਕ, ਹੋਰ ਵੀ ਮਹਾਂਪੁਰਸ਼ ਅਨੰਦਪੁਰ ਸਾਹਿਬ ਬਾਬਾ ਸੁੱਚਾ ਸਿੰਘ ਜੀ, ਬਾਬਾ ਚਰਨ ਸਿੰਘ ਜੀ, ਬਾਬਾ ਪ੍ਰਭ ਸਿੰਘ ਜੀ, ਹੋਰ ਵੀ ਬੜੇ ਬੜੇ ਮਹਾਂਪੁਰਸ਼ ਜਿਹੜੇ ਆ ਉਹ ਇੱਥੇ ਦਰਸ਼ਨ ਦੇਣਗੇ। ਸੰਗਤਾਂ ਦੇ ਚਰਨਾਂ 'ਚ ਬੇਨਤੀ ਆ ਕਿ ਸੱਤ ਅਪ੍ਰੈਲ ਨੂੰ ਰਾਤ ਨੌਂ ਅੱਠ ਸੱਤ ਵਜੇ ਤੋਂ ਲੈ ਕੇ ਰਾਤ ਦੇ ਗਿਆਰਾਂ ਵਜੇ ਤੱਕ ਭਾਰੀ ਦੀਵਾਨ ਸੱਜ ਰਹੇ ਆ। ਕਿਰਪਾ ਕਰਕੇ ਸਾਰਾ ਪਿੰਡ ਨਗਰ ਨਿਵਾਸੀ ਸੰਗਤਾਂ ਚਰਨਾਂ 'ਚ ਬੇਨਤੀ, ਵੱਧ ਤੋਂ ਵੱਧ ਇੱਥੇ ਹਾਜ਼ਰੀ ਭਰ ਕੇ ਮਹਾਂਪੁਰਸ਼ ਬ੍ਰਹਮ ਗਿਆਨੀ ਬਾਬਾ ਬੂੜ ਸਿੰਘ ਜੀ ਜਿਹੜੀਆਂ ਖੁਸ਼ੀਆਂ ਪ੍ਰਾਪਤ ਕਰੋ। ਮਹਾਰਾਜ ਚੜ੍ਹਦੀ ਕਲਾ ਕਰੇ। ਹੋਰ ਜਿਹੜੇ ਦੇਸਾਂ ਵਿਦੇਸ਼ਾਂ 'ਚ ਰਹਿੰਦੇ ਵੀਰ, ਉਹਨਾਂ ਦੇ ਚਰਨਾਂ 'ਚ ਬੇਨਤੀ ਵੀ ਆਪਣਾ ਯੋਗਦਾਨ ਪਾ ਕੇ ਤਨ ਮਨ ਧਨ ਨਾਲ ਸੇਵਾ ਕਰਕੇ ਬਾਬਾ ਜੀ ਦੀਆਂ ਜਿਹੜੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬੱਤ ਹੀ ਸਾਧ ਸੰਗਤ ਦੇ ਚਰਨਾਂ 'ਚ ਬੇਨਤੀ ਹੈ ਜੋ ਮਹਾਂਪੁਰਖ ਬਾਬਾ ਬੂੜ ਸਿੰਘ ਸਾਹਿਬ ਜੀ ਜੋ ਸੜਕ ਵਾਲੇ, ਜਿਨ੍ਹਾਂ ਦਾ ਇਹ ਸਥਾਨ ਅੰਗੀਠਾ ਸਾਹਿਬ, ਜਿੱਥੇ ਸ- ਅਸੀਂ ਜੋ ਗ੍ਰੰਥੀ ਤੌਰ ਤੇ ਡਿਊਟੀ ਨਿਭਾ ਰਹੇ ਹਾਂ, ਸਾਰੀ ਸੰਗਤ ਦੇ ਬਹੁਤ ਸੰਯੋਗ ਹੈ। ਸਤਿਗੁਰਾਂ ਦੀ ਕਿਰਪਾ ਸਦਕਾ ਜੋ ਇਸ ਸਾਲ ਭਾਰੀ ਸਮਾਗਮ ਜੋ ਰੱਖੇ ਗਏ ਹਨ, ਵੱਡੇ ਸਮਾਗਮ ਆਰੰਭੇ ਗਏ ਹਨ, ਜੋ ਲੜੀ ਤੇਈ ਤਰੀਕ ਤੋਂ ਅਖੰਡ ਪਾਠ ਸਾਹਿਬਾਂ ਦੀ ਚੱਲ ਰਹੀ ਹੈ, ਜੋ ਅੱਠ ਤਰੀਕ ਨੂੰ ਅੱਠ ਅਪ੍ਰੈਲ ਨੂੰ ਭੋਗ ਪੈਣੇ ਹਨ, ਭਾਰੀ ਸਮਾਗਮ ਰੱਖੇ ਗਏ ਹਨ। ਸੋ ਸਰਬੱਤ ਸੰਗਤਾਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਪਹੁੰਚਣ ਦੀ ਕਿਰਪਾਲਤਾ ਕਰਨੀ ਜੀ, ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੈਨੂੰ ਫੜ ਕੇ ਨਾ ਰਸਾ ਹੀ ਤੇ ਤੋੜ ਤੋੜ ਕੇ ਆਪਣੇ ਵਾਸਤੇ ਲੈ ਠੀਕ ਆ।
ਕੀ ਲੈ ਗਿਆ ਮੈਂ ਤੇਲ ਕੁੱਟੇ। ਪਿੱਛੇ ਜਾ ਥੋੜਾ ਜਿਹਾ ਸਾਰੀਆਂ।
ਠੀਕ ਆ ਜੀ।
ਤਿੰਨ ਦਾ ਕੰਮ ਕਰੋ।